ਐਸਟੀ ਵਗੈਰਾ ਗੋਲ ਹੈ ਸਾਰਾ ਦੇ ਘਾਟ ਨਹੀਂ।
ਕੀ ਬਾਤ ਹੈ। ਗਾਹਾਂ ਤੋਰੀ ਬਾਬਾ ਲੰਬਾ,
ਲੰਬਾ ਦੋ ਨਹੀਂ ਖਾਲਸਾ।
ਮੱਥਾ ਵੀ ਉੱਚਾ ਹੈ, ਉੱਚੇ ਮੱਥੇ ਦਾ ਬੱਕਰਾ ਹੈ, ਬਹੁਤ ਵਧੀਆ ਬੱਚਾ ਹੈ, ਲੰਮੀ ਗਰਦਨ ਹੈ ਸਾਈ ਦੀ। ਬਾਬਾ ਲਿਆ ਬਸ, ਵਧੀਆ ਵਧੀਆ ਵਧੀਆ। ਕੰਨ ਫੜ ਕੰਨ, ਹਾਂ ਹੁਣ ਤੋਰ ਦੇ। ਓ ਬਾਬਾ ਤੈਨੂੰ ਵੀ ਨਹੀਂ ਤੋਰਨਾ ਆਇਆ, ਪਰ ਇਹਨੂੰ ਕਰ ਬੱਕਰੇ ਨੂੰ ਸਿੱਧਾ, ਫੇਰ ਪਵਾਈਏ ਗਿੱਧਾ।
ਦੁਬਾਰੇ ਗੇੜਾ
ਪਰ ਇਹਨੂੰ ਹੋ ਹਟ
ਹੈ ਟੱਕਰ ਮਾੜੀ ਜੀ।
ਹਟ ਹਟ, ਲਿਆ ਮੋੜ ਕੇ ਮੋੜ, ਹਟ ਜਾ ਹਟ ਜਾ, ਤੋਰ ਹਟ।
ਉਹਦੀ ਮੇਮਣੀ
ਹੁਣ ਤੋਰਾ ਦਿਖਿਆ ਇਹਦਾ, ਲਿਆ, ਬਹੁਤ ਅੱਛਾ ਹੈ। ਐ ਤੋਰਿਆ ਕਰਦੇ ਨੇ। ਤੂੰ ਤਾਂ ਸਿੰਘ ਸੂਰਮੇ ਘੋੜੇ ਤੋਰੇ ਨੇ ਕਦੇ?
ਓਏ ਆਓ ਕੰਡ ਵਾ ਥੋੜੇ।
ਤੋਰਿਆ ਨਹੀਂ ਤਾਂ ਘੋੜਾ, ਮੈਂ ਬੋਤੇ ਤੋਰੇ ਨੇ, ਝਾਂਜਰਾਂ ਪਾ ਕੇ, ਕਾਠੀਆਂ ਪਾ ਕੇ ਉੱਤੇ ਚੜ ਕੇ। ਕਿਉਂ ਜੀ? ਜਿਹਨੇ ਉੱਠ ਕੱਢਤਾ ਉਦੋਂ ਉੱਤੋਂ ਦੀ ਕੋਈ ਗੱਲ ਨਹੀਂ, ਅਸੀਂ ਉੱਠ ਕੱਢੇ ਨੇ ਸਵਾਰੀ ਵਾਲੇ। ਹਾਂ ਲੈ ਬਾਈ, ਖੀਰਾ ਬੱਚਾ ਇਹ ਤੇ ਓਕੇ ਦੀ ਰਿਪੋਰਟ ਹੈ, ਕੋਈ ਨਹੀਂ ਇਹਦੇ ਚ ਖੋਟ ਹੈ। ਤੇ ਹੁਣ ਮੁੱਲ ਪੁੱਛਣ ਦੀ ਇਹ ਟੋਟ ਹੈ। ਆ ਜਾ ਬਾਬੇ ਉਰੇ।
ਮੇਰੇ ਤਾਂ ਆਪ ਅਜੇ ਗੋਡੇ ਲੋਟ ਨਹੀਂ ਨਾ ਹੋਏ, ਤਾਂ ਹੀ ਆਪ ਹੌਲੀ ਤੁਰ ਰਿਹਾ।
ਗੋਡੇ ਦਾ ਤੂੰ
ਇਹ ਬੱਕਰਾ ਤੂੰ ਬੱਕਰੇ ਨੇ ਕਿੱਥੋਂ ਰੋਜ਼ ਤੋਂ ਤੁਰੇ ਤਾਂ ਆਪ ਨਹੀਂ ਆਉਂਦਾ।
ਤੁਰੇ ਦਾ ਤੂੰ ਆਪ ਤੋਂ ਨਹੀਂ ਜਾਂਦਾ।
ਹਾਂ, ਮੈਂ ਤਾਂ ਪਹਿਲਾਂ ਕਿਹਾ ਮੈਂ ਬੱਕਰੇ ਨੂੰ ਕਿੱਥੋਂ ਤੋਰ ਲੂੰ।
ਅਜੇ ਰਾਜੂ ਹੈਗਾ ਤੋਰਨ ਵਾਲਾ।
ਹਾਂ ਨਹੀਂ, ਸਿੰਘ ਸੂਰਮੇ ਤਾਂ ਨਜ਼ਰ ਨਹੀਂ ਆਉਂਦੇ ਹੁੰਦੇ। ਗੀਤ ਨਹੀਂ ਗਾਇਆ ਤੀ ਮਾਨਕ ਨੇ, ਕਹਿੰਦਾ ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ, ਪਿੱਛੇ ਰਹਿ ਗਈ ਧੂੜ ਉੱਡਦੀ। ਹਾਂ ਕਿਉਂ ਜੀ? ਸਿੰਘ ਸੂਰਮੇ ਹੋ ਤੁਸੀਂ ਤਾਂ ਬਾਬੇ, ਸਿੰਘ ਸੂਰਮੇ ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨੇ, ਜਿਉਂਦੀਆਂ ਰਹਿਣ। ਇਹਨਾਂ ਦੀਆਂ ਕੁਰਬਾਨੀਆਂ ਭਾਈ ਕਰੀਆਂ ਹੋਈਆਂ ਨੇ, ਅਸੀਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ, ਤਾਂ ਹੀ ਉਰੇ ਬੈਠੇ ਹਾਂ ਆਪਾਂ।
ਹਾਂਜੀ ਹਾਂਜੀ।
ਧੰਨਵਾਦ ਬਾਬਿਆਂ ਦਾ, ਗੁਰੂ ਦੀ ਨਾਨਕ ਦੀ ਲਾਡਲੀ ਫੌਜ ਹੈ। ਹਾਂ ਜੀ, ਦੱਸੋ ਕੀ ਮੰਗਦੇ ਹੋ?
ਮੰਗਦੇ 1700 ਨੂੰ ਦੱਸਿਆ ਹੀ ਆ।
ਨਾ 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 ਨਾ, ਇਹਨੇ ਮੁੰਡੇ ਨੇ ਰੱਖਣਾ, ਨਵਾਂ ਫਾਰਮ ਪਾਇਆ ਵਿਚਾਰਿਆਂ ਨੇ, ਆ ਬਾਈ ਨੇ, ਸੇਠ ਨੇ।
ਜੇ ਕੋਈ ਬਾਹਲਾ ਮੰਗਿਆ ਹੋਵੇ ਫੇਰ ਗਏ ਚੀਜ਼ ਵੇਖ ਮੇਰਾ ਅੱਜ ਹੁਣ ਰੋਜ਼ ਸੌਦੇ ਕਰਾਉਣਾ।
ਬਾਹਲਾ ਹੀ ਹੈ ਫਿਰ, ਐਵੇਂ ਵੇਚਣ ਵਾਲੀ ਗੱਲ ਕਰਿਆ ਕਰੋ। ਹੱਥ ਨੂੰ ਲੱਖ ਮੰਗੀ ਜਾਂਦੇ ਹੋ, ਧੜਕੀ ਹੱਥ ਨੂੰ 1500 ਦਾ ਦੇ ਜਾਂਦੇ ਹੋ, ਉਹ ਗੱਲਾਂ ਨਾ ਕਰੋ।
ਤੂੰ ਵੀ ਤੂੰ ਦੱਸ ਦੇ ਫਿਰ।
ਮੈਂ ਤਾਂ ਤੈਨੂੰ ਪੱਕਾ ਹੀ ਦੱਸੂਗਾ, ਆਪੇ ਦੱਸੂ, ਪੁੱਛਣਾ ਉਹਨਾਂ ਤੋਂ ਵੀ ਨਹੀਂ।
ਦੱਸ ਦੱਸ ਦੇ ਪੱਕਾ ਦੱਸ।
ਕਿਉਂ ਵੀ ਮਾਰਦਾ ਨਿਸ਼ਾਨਾ ਹੈ? ਮਾਲ ਦਾ ਮੁੱਲ ਲਾਦਾ ਪੂਰਾ 12,000 ਦਾ ਦਿੰਨੇ, ਘੱਟ ਨਹੀਂ ਹੈਗਾ।
ਨਹੀਂ, ਘੱਟ ਹੈ,
ਹਾਂ ਦੱਸ, ਕੋਈ ਘੱਟ ਨਹੀਂ ਮੇਰੇ, ਤੂੰ ਸਾਈ ਕੱਢ ਯਾਰ।
ਘੱਟ ਹੈ।
ਕਦੇ ਤੇਰਾ ਮਾਲ ਨਹੀਂ ਵੇਚਿਆ, ਅੱਜ ਪਹਿਲੀ ਵਾਰ ਮਾਲ ਵੇਚਦੇ ਆ।
ਦਵਾਈ ਤਾਂ ਹੈਗੇ ਮੈਨੂੰ ਬੱਕਰੀਆਂ ਦੇ ਹਲੇ ਦਵਾਈਆਂ ਦੋ ਤਿੰਨ ਮੈਨੂੰ ਨਹੀਂ।
ਚਲ ਦਵਾਉਣੇ ਵੀ ਪੈਂਦੇ ਨੇ ਬਾਬਾ, ਸਾਡੇ ਭਾ ਦੇ ਤੁਸੀਂ ਰੱਬ ਹੋ, ਅਸੀਂ ਤਾਂ ਤੁਹਾਡੀ ਜੋਤ ਲਾ ਕੇ ਆਉਂਦੇ ਹੁੰਦੇ ਆ ਵੀ ਵੇਚਣ ਵਾਲਾ ਵੀ ਮਿਲੇ, ਲੈਣ ਖਰੀਦਣ ਵਾਲਾ ਵੀ ਮਿਲੇ।
ਠੀਕ ਹੈ। ਹਾਂਜੀ ਹਾਂਜੀ।
ਅਸੀਂ ਤਾਂ ਤੁਹਾਡੀ ਸੁੱਖ ਮੰਗਦੇ ਆ। ਕਿਉਂ ਜੀ?
ਹੁਣ ਬਹੁਤੀਆਂ ਗੱਲਾਂ ਨਾ ਕਰੀ, ਬੱਕਰਾ ਦੇ ਦੇ 12,500 ਦਾ, ਬਸ ਚੁੱਪ ਕਰ ਜਾ।
ਮੈਂ ਤੁਹਾਨੂੰ ਇੱਕ ਹੀ ਦੱਸ ਦਿਆਂ, 14,000 ਦਾ ਬੱਕਰਾ ਹਾਂ ਨਾ ਹੈ।
ਹਾਂ ਬੋਲਦੇ ਵਾਹਿਗੁਰੂ, ਖੋਲਦੇ ਬਾਰੀ ਖੋਲ ਕੇ।
ਬਸ 14,000 ਦਾ ਦੱਸਤਾ ਤੈਨੂੰ, ਹਾਂ ਨਾ ਹੀ ਆ ਹੁਣ। ਬੱਕਰਾ ਵੀ ਚੀਜ਼ ਬਹੁਤ ਸੋਹਣੀ ਹੈ ਨਾ, ਚੀਜ਼ ਬਣਨ ਵਾਲੀ ਹੈ।
ਹੁਣ ਕੀ ਕਰਾਂ ਮੈਂ? ਇੱਕ ਗੱਲ ਦੱਸਾਂ, ਤੀਰ ਦਾ ਨਿਸ਼ਾਨਾ ਮਾਰ ਕੇ ਮਾਰੇ ਨਾ ਦਵਾਂ ਇਹਨੂੰ, ਜੇ ਭੱਜ ਗਿਆ ਤਾਂ ਜਿਉਂਦਾ ਰਹਿ ਗਿਆ, ਉਹ ਸਾਧ ਦਾ ਚੇਲਾ ਨਹੀਂ ਕਰ ਦੂੰ ਇਹਨੂੰ ਘਰੋਂ ਬਾਹਰੋਂ ਵਿਹਲਾ।
ਖੋਲਾ ਸਾਰੀ ਫਿਰ ਖੋਲ ਪਹਿਲਾਂ।
ਏ ਅੱਜ ਵੇਚ ਦੇਣੇ ਨੇ।
ਚੰਗਾ
ਚੱਕੋ 13,000 ਦਾ ਭੱਜ ਫੜਾ ਬਾਬਾ।
ਚੱਲ ਠੀਕ ਹੈ ਯਾਰ, ਲੈ ਜਾ।
ਆ ਲੈ ਕਰਤਾ ਵਿਹਲਾ ਮੁੰਨ ਤਾਂ ਚੇਲਾ।
ਨਹੀਂ ਠੀਕ ਹੈ।
ਬਾਈ ਗੁੱਸਾ ਨਾ ਕਰੀ ਕਿਤੇ, ਕਹਿੰਦੇ ਹੋਰੇ ਤਰ੍ਹਾਂ ਕਰਤਾ ਘਰੋਂ ਬਾਹਰੋਂ ਵਿਹਲਾ।
ਨਹੀਂ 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 ਨਹੀਂ, ਉਹ ਨਹੀਂ ਗੁੱਸਾ ਬਾਤ ਤੇਰੇ ਰੋਜ਼ ਬਾਗ ਗੁੱਸਾ ਬਾਤ।
ਮੈਨੂੰ ਤਾਂ ਨਾ ਆ ਜਾਂਦੀ ਐ ਪਬਲਿਕ, ਗੁੱਸਾ ਨਾ ਕਰੀ ਮੇਰੀ ਗੱਲ ਦਾ।
ਨਹੀਂ ਨਹੀਂ, ਲੈ ਜਾ ਕਰੇ ਬਾਈਆਂ ਨੂੰ ਵਾਧਾ।
ਲੈ ਬਾਈ ਪਾ ਝੋਲੀ ਚ ਰੱਸਾ, ਪਾ ਝੋਲੀ ਚ ਰੱਸਾ। ਤੂੰ ਪਾ ਯਾਰ, ਕਹੇਗਾ ਧੱਕੇ ਨਾ ਫੜਾਤਾ।
ਲੈ ਮੈਨੂੰ ਫੜਾ ਯਾਰ, ਪਾ ਦੇ ਬਾਈ ਜੋੜੀ ਚੱਲ।
ਵੀ ਤੈਨੂੰ ਰੱਬ ਵਾਧਾ ਕਰੇ ਸਰਪੰਚ ਨੂੰ। ਕਿਉਂ ਸਰਪੰਚ ਠੀਕ ਹੈ?
ਠੀਕ ਹੈ ਜੀ, ਠੀਕ।
ਬਣਾ ਤਾਂ ਅੱਜ ਤੋਂ ਵੋਟਾਂ 'ਚ ਲੜਨ ਨੂੰ ਫਿਰਦਾ ਹੈ, ਕਰਤੀ ਪੱਕੀ ਪੁੱਛਾ, ਉਰੀ ਕਣ ਕਰਤੇ ਤੇਰੇ ਪੱਕੇ।
ਫਿਰਦਾ ਹੈ। ਹਾਂ,
ਬਾਬਾ ਫਿਰ ਤਾਂ ਸਰਪੰਚ ਚਲਾ ਦੇ ਹੁਣ ਤੂੰ ਸਰਪੰਚ ਹੀ ਚੱਲਣ ਦੇ ਫਿਰ।
ਆ ਹੁਣ ਮੂਹਰੇ ਇਲੈਕਸ਼ਨ ਆਉਣ ਵਾਲੇ ਨੇ, ਇੰਟਰਵਿਊ ਇਹਦੀ ਮੈਂ ਕਰੂੰ ਪਿੰਡ 'ਚ ਆ ਕੇ, ਮੈਨੂੰ ਕੀ ਇੰਟਰਵਿਊ ਮੈਂ ਕਰੂੰ ਇਹਦੀ।
ਠੀਕ ਹੈ।
ਕਹਿ ਦਿਓ ਫਿਰ ਸਰਪੰਚ ਲੈ ਜਾਏਗਾ।
<laughs> ਬਾਈ ਵਧੀਆ ਬੱਚਾ, ਮਹਿੰਗਾ ਤਾਂ ਨਹੀਂ ਕਿਤੇ? ਐ ਨਾ ਕਹਦੀ ਗੱਲਬਾਤ ਕਰੀ ਹੋਈ ਤੇ ਮੈਂ ਤਾਂ ਵਿਚਾਰ ਨੂੰ ਨਹੀਂ ਜਾਣਦਾ ਵੀ ਨਹੀਂ, ਤੈਨੂੰ ਵੀ ਨਹੀਂ ਜਾਣਦਾ, ਉਰੇ ਤੁਰਤ ਫੁਰਤ ਗੱਲਬਾਤ ਹੋਈ ਹੈ, ਜੈਸੀ ਵੀ ਹੋਈ ਹੈ। ਪਸੰਦ ਹੈ ਲੈ ਜਾ, ਨਹੀਂ ਹਜੇ ਵੀ ਅਗਲੇ ਦੇ ਲਵੇ।
ਨਹੀਂ ਨਹੀਂ, ਪਸੰਦ ਆ ਲੋੜ ਨਹੀਂ ਰੱਖੋ, ਕੋਈ ਗੱਲ ਨਹੀਂ।
ਹਾਂ ਨਹੀਂ ਸਾਈ ਵਾਪਸ ਹੈ, ਬੰਦੇ ਹਜੇ ਠੱਗ ਨਹੀਂ ਚੋਰ ਨਹੀਂ, ਰੋਜ਼ ਮਿਲਣਗੇ ਨਾਲ ਇਹਨੇ ਮੰਡੀਆਂ 'ਚ।
ਹਾਂ
ਕਿਉਂ ਜੀ?
ਹਾਂਜੀ।
ਹਾਂ ਠੀਕ ਹੈ, ਠੀਕ ਹੈ। ਬਸ ਫਿਰ ਹੁਣ 7 ਵਾਰੀ ਕਹਿਤਾ ਤਾਂ ਵੀਡੀਓ ਦੇ ਵਿੱਚ ਬਾਈ ਮੈਂ ਆਪਦੇ ਕਸੂਰ 'ਚ ਨਹੀਂ ਆਉਣਾ,
ਨਹੀਂ, ਇਹ ਤਾਂ ਕਿਹੜਾ 7 ਵਾਰੀ ਕਹਾਉਣਾ ਹੁੰਦਾ ਹੈ। ਹੈ
ਸਹੀ ਗੱਲ ਹੈ।
ਗੂਗਲ ਪੇ ਨਹੀਂ, ਨਗਦੀ ਚੱਲੂ।
ਨਗਦੇ ਦਵਾਵਾਂਗੇ ਤੈਨੂੰ ਛੋਟੇ ਭਾਈ, ਡਰਨਾ ਕੋਈ, ਰੱਬ ਤੈਨੂੰ ਵਾਧਾ ਕਰੇ।
ਹਾਂ ਹਾਂ
ਪਾ ਗੱਡੀ ਚਰਨੇ ਵਾਲੀ ਚ ਨੂੰ ਵੀ ਮੇਲਾ ਦੇਖ ਕੇ ਜਾਇਓ। ਚੜੋ ਦੋ ਜਣੇ ਚਲੋ ਬਾਈ, ਐ ਨਾ ਬੰਨ, ਮੈਂ ਜ਼ਿੰਮੇਦਾਰ ਨਹੀਂ ਆਪਦੀ ਦੀ। ਕਿਉਂ ਵੀ ਤੇਰੇ ਮੈਂ ਤਾਂ ਦਵਾ ਤਾਂ ਆਪਦੀ ਲਿਖਾਈ ਕਰਾ ਲਓ।
ਹਾਂਜੀ।
ਬਾਹਰ ਤੋਂ ਚੱਕ ਕੇ ਦੋ ਮੁੰਡੇ ਮੂਰਲੀਆਂ ਲੱਤਾਂ ਚੱਕ ਕੇ ਬਾੜੋ ਪਹਿਲਾਂ, ਲੱਤ ਨਾ ਤੋੜ ਦਿਓ, ਲੱਦਣ ਸਿੱਖੋ। ਹਾਂ
ਉਹ ਲਾ ਦੀ ਇੱਕ ਵਾਰੀ ਫੱਟਾ।
ਓਏ ਮੂਰਲੀਆਂ ਲੱਤਾਂ ਚੱਕ ਕੇ ਵਿੱਚ ਵਾੜ ਦੇ ਇਹਨੂੰ ਬੱਕਰੇ ਨੂੰ। ਆ ਗੱਡੀ 'ਚ, ਗੱਡੀ 'ਚ। ਓਏ ਗੁਰੂਆ ਆ ਫੱਟਾ ਕੱਢ ਲੈ।
ਦੇਖਿਓ ਜੀ,
ਲੈ ਬਾਈ ਆ ਜਾ,
ਦੇਖੋ ਬਾਈ।
ਵੜ ਓਏ ਮੇਮਣਾ ਚੱਕ ਕੇ ਗੱਡੀ 'ਚ ਵੜ। ਬੋਝ ਕੇ ਬੋਝ ਕੇ ਲੱਤ ਨਾ ਤੋੜਦੀ ਓਏ, ਲੱਤ ਨਾ ਤੋੜਦੀ ਬਾਈ, ਮੂਰਲੀਆਂ ਲੱਤਾਂ ਤਾਹਾਂ ਧਾਰ ਗੱਡੀ ਦੇ ਵਿੱਚ। ਬੋਝ ਕੇ ਸੱਟਣਾ ਬੱਚਾ ਪ੍ਰੇਮ ਨਾਲ ਪਾਲਿਆ ਅਗਲੇ ਦਾ। ਹੁਣ ਪਾ ਦੇ। ਆ ਜਾਓ ਬਾਈ, ਪੈਸੇ ਦੇ ਦਈਏ।
ਇੱਕ ਡਾਣੀ ਜੀ ਪਾ ਦੋ ਤੋੜ ਕੇ, ਇੱਕ ਡਾਣੀ ਝਰਨੇ ਤੋਂ ਲੈ ਕੇ ਪਾ ਦੋ, ਕੁਛ ਨਹੀਂ ਕਹਿੰਦਾ ਉਹ। ਆਹੀ ਸੜ ਦੇ ਥੱਲਿਓਂ ਸਾਰੀਆਂ ਚੁੱਕ ਕੇ ਵਿੱਚ ਮਾਰ, ਖਾਈ ਜਾਣਗੇ ਪੱਤਾ ਸੱਤਾ ਵਿੱਚ।
ਤੇਰਾ ਨੰਬਰ ਦੀ ਯਾਰ, ਨੰਬਰ ਨਹੀਂ ਲੈ ਕਰੋ।
98। ਮਹਾ ਚਿੰਤਾ ਨਾ ਮੰਨ। 1000,
ਹਾਂਜੀ।
2000, 3,
3,
4,
4,
5, 6।
2 ਹੋ ਗਏ।
ਛੇ ਪਏ ਹੋਏ ਨੇ।
2 ਹੈ।
ਹਾਂ, ਮੈਂ ਦੇਖ ਲਿਓ ਉਹਦੀ ਪਿੱਛੇ ਪਏ ਹੋਏ ਨੇ। ਗਲਤ ਕੰਮ ਕਦੇ ਨਹੀਂ ਕਰਨਾ ਬਾਈ। ਕਹਿ ਹੋ ਗਈ?
ਕਿੰਨੇ ਹੋ ਗਏ ਸੀ?
6।
7, 7, 7 ਹੋ ਗਏ, 7।
ਦੁਬਾਰੇ ਗਿਣ ਮੜੀ ਜੀ, ਭੁਲੇਖਾ ਪੈ ਸਕਦਾ ਬਾਈ।
ਉਹ ਜੁੜੇ ਜੁੜੇ।
ਨਾ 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 ਨਾ। ਹਾਂ ਜੀ ਹਾਂ।
1, 2, 3, 4, 5, 6, 7, 7, 7, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35।
7000।
7 ਹੋ ਗਏ, 7 ਹੀ ਮੈਂ ਕਿਹਾ ਜੀ।
ਠੀਕ।
ਰਾਜੂ ਕੋਲ 8 ਜੀ।
9,
9,
10,
10,
11, 12, 13,000 ਹੋ ਗਏ।
13, ਠੀਕ।
13 ਦੀ ਵਿਕਿਆ ਜੀ?
ਹਾਂਜੀ।
13 ਦੇਤਾ ਬਾਈ।